ਮਿੱਤਰੋ, ਜੇਕਰ ਤੁਸੀਂ ਟਾਈਟਲ ਦੇਖ ਕੇ ਆਏ ਹੋ ਵੀਡੀਓ ਦਾ, ਤਾਂ ਤੁਸੀਂ ਜਮਾਂ ਸਹੀ ਵੀਡੀਓ ਦੇ ਵਿੱਚ ਆਏ ਹੋ, ਕਿਉਂਕਿ 1000 ਰੁਪਏ ਦੇ ਵਿੱਚ ਤੁਹਾਡੇ ਘਰ ਫ਼ਰਨੀਚਰ ਪਹੁੰਚ ਜਾਊਗਾ। ਇਹ ਗੱਲ ਜਮਾਂ ਸੱਚ ਹੈ। ਹਾਂਜੀ ਬਾਈ ਜੀ, 1000 ਰੁਪਏ ਵਾਲਾ ਕੀ ਮਸਲਾ ਪਹਿਲਾਂ ਤਾਂ?
1000 ਰੁਪਏ ਦਾ ਵੀ 1000 ਰੁਪਏ ਕਸਟਮਰ ਸਾਨੂੰ ਟੋਕਨ ਮਨੀ ਪੇ ਕਰਕੇ ਘਰ ਦਾ ਸਾਰਾ ਫ਼ਰਨੀਚਰ ਘਰੇ ਆਪਦੇ ਮੰਗਵਾ ਸਕਦਾ ਹੈਗਾ।
ਅੱਛਾ ਅੱਛਾ, ਫ਼ਰਨੀਚਰ ਤਾਂ ਆਪਣੇ ਕੋਲ ਬਹੁਤ ਸਾਰਾ ਪਿਆ, ਇਹਦਾ ਪ੍ਰਾਈਸ ਵੀ ਦੱਸੋ ਵੀ ਕੀ ਪ੍ਰਾਈਸ ਆ, ਕਿੰਨੇ ਦਾ ਮਿਲੂ ਆਪਾਂ ਨੂੰ?
ਇਹ ਸਾਰਾ ਕੰਪਲੀਟ ਸੈੱਟ 46,000 ਰੁਪਏ ਦਾ। ਕਸਟਮਰ ਨੇ 1000 ਰੁਪਇਆ ਸਾਨੂੰ ਪਹਿਲਾਂ ਪੇ ਕਰਨਾਗਾ, ਬਾਕੀ ਦੀ ਰਕਮ ਫ਼ਰਨੀਚਰ ਪਹੁੰਚਣ ਤੋਂ ਬਾਅਦ ਦੇਣੀ ਹੈ, ਕਿਉਂਕਿ ਬਹੁਤ ਲੋਕਾਂ ਨੂੰ ਵੀਡੀਓ ਦੇਖ ਕੇ ਨਾ ਵਿਸ਼ਵਾਸ ਨਹੀਂ ਹੁੰਦਾ। ਆਫਰ ਹੀ ਕੁਛ ਇਸ ਤਰ੍ਹਾਂ ਦਾ ਹੈ। ਤੁਸੀਂ ਕਦੇ ਸੁਣਿਆਗਾ 46,000 ਰੁਪਏ 'ਚ ਘਰ ਦਾ ਸਾਰਾ ਸਮਾਨ ਮਿਲਦਾ ਹੋਵੇ?
46,000 ਦੇ ਵਿੱਚ ਤਾਂ ਬਾਈ ਆਪਾਂ ਗੱਦੇ ਲੈਣ ਚੱਲ ਜਾਈਏ, ਆਹ ਲੈਣ ਚੱਲ ਜਾਈਏ, ਮਸਾਂ ਮਿਲਦਾ ਆਪਾਂ ਨੂੰ, ਕੱਲਾ ਸੋਫਾ ਮਿਲਦਾ 46,000 ਦੇ ਵਿੱਚ ਤਾਂ।
ਹਾਂ, ਜੇ ਬੰਦਾ 1% ਸੋਚ ਵੀ ਲਏ ਵੀ ਹਾਂ ਚਲੋ ਦੇਤਾ ਹੋਊਗਾ 46,000 ਰੁਪਏ ਦੇ ਵਿੱਚ, ਫਿਰ ਬੰਦੇ ਦੇ ਮਾਈਂਡ ਦੇ ਵਿੱਚ ਆਉਂਦਾ ਕੁਆਲਿਟੀ ਨਾਲ ਕੰਪਰੋਮਾਈਜ਼ ਕੀਤਾ ਹੋਊਗਾ, ਜਿਹੜੀ ਚੀਜ਼ ਦਿਖਾਉਂਦੇ ਨੇ ਉਹ ਤਾਂ ਚੀਜ਼ ਹੀ ਨਹੀਂ ਹੋਣੀ, ਉਹ ਚੀਜ਼ ਹੀ ਨਹੀਂ ਇਹਨਾਂ ਨੇ ਭੇਜਣੀ।
ਸਹੀ ਸਹੀ ਗੱਲ ਆ ਬਾਈ
ਤਾਂ ਕਰਕੇ ਆਪਾਂ ਸਿਰਫ ਕਸਟਮਰ ਤੋਂ 1000 ਰੁਪਏ ਲੈ ਕੇ ਬੁਕਿੰਗ ਕਰਵਾਉਂਦੇ ਆ ਕਿ ਬਾਕੀ ਦੀ ਜਿਹੜੀ ਪੇਮੈਂਟ ਆ ਤੁਸੀਂ ਕੁਆਲਿਟੀ ਚੈੱਕ ਕਰਕੇ, ਚੀਜ਼ ਚੈੱਕ ਕਰਕੇ ਫੇਰ ਸਾਨੂੰ ਪੇ ਕਰਨੀ ਆ। 46,000 ਰੁਪਏ ਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦਾ ਸੀ ਆਈਟਮਾਂ ਦਿੰਨੇ ਕੀ ਕੀ ਆ।
ਜੀ।
46,000 ਰੁਪਏ ਦੇ ਵਿੱਚ ਇੱਕ ਤਾਂ 5 ਸਾਲ ਦੀ ਗਾਰੰਟੀ ਵਾਲੇ ਪਲਾਈਬੋਰਡ ਦੇ ਵਿੱਚ ਬਣੇ ਹੋਏ ਬੈੱਡ ਹੋਣਗੇ, ਜਿਹਨੂੰ ਕਿ ਆਪਾਂ ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰ ਸਕਦੇ ਹਾਂ। ਤੇ ਇਹਦੇ ਨਾਲ 2 ਨੰਬਰ ਆਈਟਮ ਜਿਹੜੀ ਹੋਊਗੀ, ਇੱਕ ਠੰਡੇ ਗਰਮ ਵਾਲੇ ਮੈਟਰਸ ਹੋਣਗੇ, ਇੱਕ ਸਾਈਡ ਤੋਂ ਸੌਫਟ ਇੱਕ ਸਾਈਡ ਤੋਂ ਹਾਰਡ, ਠੰਡੇ ਗਰਮ ਵਾਲੇ ਮੈਟਰਸ ਹੋਣਗੇ, ਜਿਹਦੀ ਕਿ ਪੂਰੀ 1 ਸਾਲ ਦੀ ਗਾਰੰਟੀ ਹੋ, ਰਿਪਲੇਸਮੈਂਟ ਗਾਰੰਟੀ। ਤੇ ਇਹਦੇ ਨਾਲ 3 ਨੰਬਰ ਆਈਟਮ ਸੁਣੋ, 7 ਸੀਟਰ ਜੋ ਤੁਸੀਂ ਆ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆ 7 ਸੀਟਰ ਸੋਫਾ ਹੋਊਗਾ, ਟੇਬਲ ਤੇ ਸ਼ੀਸ਼ੇ ਦੇ ਨਾਲ ਹੋਊਗਾ। ਇਹ ਤੇ ਤੁਸੀਂ ਜੋ ਫੈਬਰਿਕ ਲੱਗਾ ਦੇਖ ਰਹੇ ਹੋ, ਜੋ ਮਹਿੰਗੇ ਸੋਫਿਆਂ ਦੇ ਉੱਤੇ ਲੱਗਿਆ ਹੁੰਦਾਗਾ ਮੋਸ਼ਾ ਫੈਬਰਿਕ, ਉਹ ਫੈਬਰਿਕ ਲੱਗਿਆ ਹੁੰਦਾਗਾ। ਇਹਨੂੰ ਵੀ ਆਪਾਂ ਕਸਟਮਾਈਜ਼ ਕਰ ਸਕਦੇ ਹਾਂ। ਇੱਕ ਝਾਤੀ ਆਹ ਸੋਫੇ ਨਾਲ ਮਾਰ ਲਓ।
ਕਿਆ ਬਾਤ ਆ ਬਾਈ,
ਹਾਂ, ਇਹ ਡਬਲ ਕੰਬੀਨੇਸ਼ਨ ਦੇ ਵਿੱਚ ਬਣਾਇਆ ਹੋਇਆ ਟੇਬਲ ਦਾ ਸਾਈਜ਼ ਜਿਵੇਂ ਜਿਵੇਂ ਤੁਸੀਂ ਕਹੋਗੇ ਉਵੇਂ ਕਸਟਮਾਈਜ਼ ਕਰ ਦੋਗੇ, ਜਿਹੜਾ ਕੱਪੜਾ ਕਹੋਗੇ, ਜਿਵੇਂ ਜਿਵੇਂ ਕਹੋਗੇ। ਜੇ ਆਮ ਤੁਸੀਂ ਇਹਦਾ ਆਮ ਦਾ ਡਿਜ਼ਾਈਨ ਹੈ ਜੋ ਚੇਂਜ ਕੀਤਾ ਹੋਇਆ, ਜਿਹੇ ਜੀ ਆਮ ਕਹੋਗੇ ਉਹੋ ਜੀ ਆਮ ਇਹਦੇ ਤੇ ਲੱਗ ਜੂਗੀ।
40-50 ਹਜ਼ਾਰ ਦਾ ਤਾਂ ਬਾਈ ਵੈਸੇ ਹੀ ਸੋਫਾ ਮਿਲਦਾ ਇਹ ਜਿਹਾ। ਜੇ ਆਪਾਂ ਗੱਲ ਕਰੀਏ ਆਪਾਂ ਤਾਂ ਸਿਰਫ
ਬਾਈ ਬਣ ਕੇ ਰੋਕੋ ਨਾ, ਅੱਜ ਮੈਂ ਫਲੋ ਦੇ ਵਿੱਚ ਆ। ਹੋਰ ਸੁਣੋ, ਇੱਕ ਆਪਾਂ ਵੱਡੀ ਡਰੈਸਿੰਗ ਟੇਬਲ ਵਾਲੀ ਅਲਮੀਰਾ ਵੀ ਦਵਾਂਗੇ ਸੇਮ ਪ੍ਰਾਈਸ ਦੇ ਵਿੱਚ 46।
ਅਲਮੀਰਾ ਬਾਈ।
ਜੀ ਹਾਂ, ਆ ਤੁਸੀਂ ਹੈਂਡਲ ਹਾਰਡਵੇਅਰ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਲੱਗੇ ਹੁੰਦੇ ਨੇ, ਵੱਡੇ ਹੈਂਡਲ ਹਾਰਡਵੇਅਰ ਹੁੰਦੇ ਨੇ ਤੇ ਵੱਡੀ ਸਟੋਰੇਜ ਵਾਲੀ ਖੁੱਲੀ ਡੁੱਲੀ ਅਲਮੀਰਾ ਹੁੰਦੀ ਹੈ। ਇਹ ਵੀ 46,000 ਰੁਪਏ ਵਾਲੇ ਪੈਕੇਜ ਦੇ ਨਾਲ ਹੀ ਹੋਊਗੀ, ਜੋ ਕਿ ਆਪਾਂ ਕਸਟਮਾਈਜ਼ ਵੀ ਕਰ ਸਕਦੇ ਹਾਂ।
ਦੇਖ ਲਓ ਬਈ, ਕਿਤੇ ਵੀਡੀਓ ਦੇ ਚੱਕਰ 'ਚ ਕੁੰਡਾ ਨਾ ਕਰਾ ਲਿਓ।
ਬਾਈ ਮੈਂ ਤੈਨੂੰ ਕਹੀ ਨਾ ਵਿੱਚ ਨਾ ਬੋਲ, ਮੈਂ ਤੈਨੂੰ ਹੋਰ ਵੀ ਆਫਰ ਦੇਣਾ ਹਜੇ। ਜੇ ਤੂੰ ਵਿੱਚ ਬੋਲ, ਜੇ ਤੂੰ ਵਿੱਚ ਬੋਲੇਗਾ ਚੁੱਪ ਕਰ ਦੂੰਗਾ, ਲੋਕ ਤੈਨੂੰ ਕੱਢਣਗੇ ਗਾਲਾਂ ਵੀ ਇਹ ਵਿੱਚ ਬੋਲ ਪਿਆ ਸੀ, ਨਹੀਂ ਫਾਇਦਾ ਸਾਡਾ ਹੋਰ ਹੋ ਜਾਂਦਾ।
ਹਲੇ ਹੋਰ ਆਫਰ ਹੈਗੀਆਂ ਬਈ।
ਹੋਰ ਸੁਣ, ਜੇ ਬੰਦਾ 46,000 ਰੁਪਏ ਵਾਲਾ ਪੈਕੇਜ ਬਾਏ ਕਰਦਾਗਾ ਤੇ ਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਭੇਜੂਗਾ ਵੀ ਆਹ ਤੁਹਾਡੀ ਵੀਡੀਓ ਸ਼ੇਅਰ ਕਰਤੀ, ਹੋਰ ਸਾਨੂੰ ਕੀ ਦਿੰਦੇ ਹੋ, ਫਿਰ ਮੈਂ ਉਹਨਾਂ ਨੂੰ ਪ੍ਰੈਸ ਟੇਬਲ ਵੀ ਦੇ ਦੂੰਗਾ।
ਪ੍ਰੈਸ ਟੇਬਲ ਬਈ
ਜੀ ਹਾਂ, 46,000 ਰੁਪਏ ਦੇ ਵਿੱਚ ਹੀ ਆਹ ਸ਼ਾਨਦਾਰ ਵੱਡਾ ਪ੍ਰੈਸ ਟੇਬਲ ਵੀ ਉਹਨਾਂ ਨੂੰ ਗਿਫਟ ਦੇ ਤੌਰ ਤੇ ਫ੍ਰੀ ਮਿਲੂਗਾ ਇਹ।
ਦੇਖ ਲਓ ਬਈ, 7-8 ਹਜ਼ਾਰ ਦਾ ਤਾਂ ਵੈਸੇ ਹੀ ਮਿਲਦਾ ਇਹ।
ਤੂੰ ਯਾਰ ਫੇਰ ਬੋਲ ਪਿਆ ਵਿੱਚ ਯਾਰ, ਉਹੀ ਗੱਲਾਂ ਤੇ ਉਹੀ ਗੱਲ, ਤੂੰ ਲੋਕਾਂ ਤੋਂ ਮੈਨੂੰ ਪਤਾ ਗਾਲਾਂ ਖਾਣੀਆਂ ਹੀ ਖਾਣੀਆਂ ਨੇ, ਤੂੰ ਬਾਰ-ਬਾਰ ਵਿੱਚ ਬੋਲੀ ਜਾਣਾਗਾ, ਟੋਕੀ ਜਾਣਾਗਾ ਬਾਰ-ਬਾਰ।
ਨਹੀਂ ਬਈ, ਯਕੀਨ ਜਾਂ ਛੇਤੀ ਹੁੰਦਾ ਨਹੀਂ ਕਿਉਂਕਿ।
ਆਫਰ ਸੁਣ ਲੈ ਹਜੇ, ਆਫਰ ਸੁਣ ਲੈ ਹਜੇ, ਆਫਰ ਸੁਣ ਲੈ ਹਜੇ।
ਹਾਂਜੀ ਹਾਂ, ਹਲੇ ਹੋਰ ਆਫਰ ਹੈਗੀ ਆ।
ਇਹ ਤਾਂ ਇਹਦਾ ਨਾਰਮਲ ਹੈ ਆਫਰ, ਆਫਰ ਤਾਂ ਦੱਸਣੀ ਹੈ ਹਜੇ ਮੈਂ ਤੈਨੂੰ। ਇਹ ਸਾਰਾ ਜਿਹੜਾ ਸਮਾਨ ਹੁੰਦਾ ਹੈਗਾ 46,000 ਰੁਪਏ ਦੇ ਵਿੱਚ, ਕੋਈ ਬੰਦਾ ਬੈਠਾ ਗੁਰਦਾਸਪੁਰ ਬੈਠਾ, ਕੋਈ ਤਰਨਤਾਰਨ ਬੈਠਾ, ਕੋਈ ਜਲੰਧਰ ਬੈਠਾ, ਅਗਲਾ ਕੈਲਕੂਲੇਟ ਕਰੂਗਾ ਵੀ ਹਮਕੋ ਪੜ ਗਿਆ 150 ਕਿਲੋਮੀਟਰ ਪੜ ਗਿਆ ਹੈ, ਇਸਕਾ ਕਿਰਾਇਆ ਬਣ ਜਾਊਗਾ 50,000, ਸੌਰੀ 50,000 ਗਿਆ, 5000 ਰੁਪਏ ਦਾ ਕਿਰਾਇਆ ਬਣ ਜਾਊਗਾ। ਬੰਦਾ ਕਹਿੰਦਾ 46,000 ਪਲੱਸ 5000, ਇਹ ਬਣ ਗਿਆ 51,000। ਨਾ ਯਾਰ, ਬਣੀ ਨਹੀਂ ਗੱਲ। ਆਪਾਂ 46,000 ਰੁਪਏ ਦੇ ਵਿੱਚ ਹੀ ਸਾਰਾ ਇਹ ਪੈਕੇਜ ਪੰਜਾਬ ਦੇ ਵਿੱਚ ਅਗਲੇ ਦੇ ਬਿਲਕੁਲ ਫ੍ਰੀ ਘਰੇ ਡਿਲੀਵਰ ਕਰ ਦਾਂਗੇ।
ਡਿਲੀਵਰ?
ਹਾਂ।
ਲੱਗਦਾ ਨਹੀਂ ਬਈ, ਕਿ ਸੱਚੀ ਗੱਲ ਆ?
ਲੱਗਦਾ ਕਿਉਂ ਨਹੀਂ? 1000 ਰੁਪਏ ਪਾ ਕੇ ਦੇਖ ਲਓ, 1000 ਰੁਪਏ ਕਸਟਮਰ ਨੇ ਪਾਉਣਾਗਾ ਤੇ ਇਹ ਜੋ ਸਮਾਨ ਹੈ ਸਾਰਾ ਅਗਲੇ ਦੇ ਘਰ ਡਿਲੀਵਰ ਹੋ ਜਾਊਗਾ।
ਅੱਛਾ,
ਡਿਲੀਵਰੀ ਬਿਲਕੁਲ ਫ੍ਰੀ ਹੋਊਗੀ। 46,000 ਰੁਪਏ ਦਾ ਸਾਰਾ ਸਮਾਨ ਹੈ, ਸਾਰਾ A to Z ਸਮਾਨ ਹੈ, ਸਾਰਾ ਸਮਾਨ ਗਾਰੰਟੀ ਵਾਲਾ ਹੋਊਗਾ। ਬਾਕੀ ਦੀ ਪੇਮੈਂਟ ਤੁਸੀਂ ਘਰੇ ਪਹੁੰਚਣ ਤੋਂ ਬਾਅਦ ਦੇ ਸਕਦੇ ਹੋ।
ਠੀਕ ਹੈ ਜੀ। ਤੇ ਬਈ ਆਪਣਾ ਨੰਬਰ ਬੋਲ ਦਿਓ ਤੇ ਆਪਣੀ ਸ਼ਾਪ ਕਿੱਥੇ ਆ ਉਹ ਦੱਸ ਦਿਓ।
ਜੀ ਹਾਂ, ਨਾ ਹੁਣ ਨਹੀਂ ਮੈਂ ਤੈਨੂੰ ਟੋਕਣਾ, ਹੁਣ ਬੋਲ ਸਕਦਾਗਾ। ਤੇ ਇਹ ਆਪਣੀ ਜਿਹੜਾ ਸ਼ੋਰੂਮ ਦਾ ਨੰਬਰ ਹੈ 9804242042, 80000 67022, ਦੋ ਨੰਬਰ ਨੇ, ਬਾਕੀ ਤੁਸੀਂ ਵੀਡੀਓ ਦੇ ਵਿੱਚ ਪਾ ਦਿਓ।
ਠੀਕ ਹੈ,
ਤੇ ਬਾਕੀ ਜੋ ਆਪਣੀ ਸ਼ਾਪ ਦਾ ਐਡਰੈਸ ਹੈ, ਨਵੇਂ ਬੱਸ ਸਟੈਂਡ ਰੋਡ ਤੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਆਪੋਜ਼ਿਟ ਗਲੀ ਦੇ ਵਿੱਚ ਹੈ। ਸਾਰੇ ਇਹਨਾਂ ਡਿਜ਼ਾਈਨਸ ਤੋਂ ਇਲਾਵਾ ਵੀ ਸਾਡੇ ਕੋਲ ਹੋਰ ਕਾਫੀ ਫਰਨੀਚਰ ਹੁੰਦਾਗਾ, ਬਹੁਤ ਹੀ ਜੈਨੂਇਨ ਪ੍ਰਾਈਸਿਸ ਦੇ ਵਿੱਚ ਹੁੰਦਾਗਾ। ਜੋ ਵੀ ਤੁਸੀਂ ਸਾਨੂੰ ਡਿਜ਼ਾਈਨ ਦਿਓਗੇ, ਅਸੀਂ ਉਹੀ ਆਈਟਮ ਹੂਬਹੂ ਤਿਆਰ ਕਰ ਦਾਂਗੇ। ਤੇ ਅਸੀਂ ਇੰਡੀਆ ਤੋਂ ਇਲਾਵਾ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਐਕਸਪੋਰਟ ਕਰਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਸਮਾਨ ਪੈਕ ਹੋਇਆ ਹੋਇਆ ਹੈਗਾ। ਬੰਦਾ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰ ਸਕਦਾ ਹੈਗਾ ਇੱਕ ਵਧੀਆ ਫਰਨੀਚਰ ਦੇ ਲਈ।
ਠੀਕ ਹੈ।